ਅੱਜ ਫਿਰ ਇਹਨਾਂ ਬੇਸ਼ਰਮਾਂ ਨੇ ਪੰਜਾਬ ਨੂੰ ਸ਼ਰਮਸਾਰ ਕਰ ਦਿੱਤਾ ਹੈ। ਪੰਜਾਬੀਓ, ਤੁਸੀਂ ਇਹਨਾਂ ਬੇਸ਼ਰਮਾਂ ਬਾਰੇ ਕੀ ਕਹੋਗੇ? ਮੈਨੂੰ ਲੱਗਦਾ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਉੱਪਰ ਫਿਰ ਧੱਬਾ ਲਾਇਆ। ਤੁਸੀਂ ਦੇਖੋ, ਇਹ ਪਟਿਆਲਾ ਤੋਂ ਰਾਜਪੁਰਾ ਰੋਡ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਸੀਗਾ ਔਰ ਇੱਕ ਟਰੱਕ ਪਲਟ ਗਿਆ ਤੇ ਟਰੱਕ ਦੇ ਵਿੱਚ ਸੀਗੇ ਜੁੱਤੇ, ਬੂਟ, ਚੱਪਲਾਂ, ਤੇ ਉਹ ਟਰੱਕ ਵਾਲੇ ਦੇ ਟਰੱਕ ਪਲਟਣ ਤੋਂ ਬਾਅਦ ਉਹ ਜਿਹੜੀਆਂ ਜੁੱਤੀਆਂ ਜੋੜੇ ਉੱਥੇ ਖਿੱਲਰ ਗਏ। ਤਾਂ ਚਾਹੀਦਾ ਤਾਂ ਇਹ ਸੀ ਨਾ ਕਿ ਲੋਕ ਮਦਦ ਕਰਦੇ ਟਰੱਕ ਵਾਲੇ ਦੀ, ਲੋਕ ਉਹ ਜੁੱਤੀਆਂ ਜੋੜੇ ਉਸ ਗਰੀਬ ਦੇ ਉਹਨੂੰ ਇਕੱਠੇ ਕਰਕੇ ਫੜਾਉਂਦੇ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਪੈਦਾ ਹੋਏ ਆ, ਪਰ ਇਹਨਾਂ ਬੇਸ਼ਰਮਾਂ ਨੇ ਕੀ ਕੀਤਾ? ਆ ਤੁਸੀਂ ਦੇਖੋ ਸੀਨ, ਉਹਦੇ ਜੁੱਤੀਆਂ ਜੋੜੇ ਚੱਕ ਚੱਕ ਕੇ ਲੈ ਕੇ ਜਾ ਰਹੇ ਨੇ। ਆ ਕਈ ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਉਹ ਇਕੱਠਾ ਬੋਰਾ ਹੀ ਚੱਕ ਕੇ ਲੈ ਗਿਆ ਉਹਦਾ ਇੱਕ, ਤੇ ਕਈ ਆ ਤੁਸੀਂ ਸੀਨ ਦੇਖੋ, ਤਿੰਨ ਤਿੰਨ ਚਾਰ ਚਾਰ ਬੂਟਾਂ ਦੇ ਡੱਬੇ ਜਿਹੜੇ ਆ ਉਹਦੇ ਚੱਕ ਕੇ ਲੈ ਕੇ ਜਾ ਰਹੇ ਨੇ। ਔਰ ਕੋਈ ਇੱਕ ਨਹੀਂ, ਕਿੰਨੇ ਸਾਰੇ ਇਸੇ ਕੰਮ ਲੱਗੇ ਹੋਏ ਨੇ। ਪਹਿਲਾਂ ਵੀ ਇਹੋ ਜਿਹੀ ਗੰਦੀ ਸੋਚ ਵਾਲਿਆਂ ਨੇ ਪੰਜਾਬ ਨੂੰ ਸ਼ਰਮਸਾਰ ਕੀਤਾ ਸੀਗਾ, ਜਦੋਂ ਜੰਮੂ ਕਸ਼ਮੀਰ ਤੋਂ ਇੱਕ ਸੇਬਾਂ ਦਾ ਟਰੱਕ ਆ ਰਿਹਾ ਸੀ, 2 ਸਾਲ ਪਹਿਲਾਂ ਦੀ ਘਟਨਾ ਹੈ, ਔਰ ਉਹ ਸੇਬਾਂ ਦਾ ਟਰੱਕ ਪਲਟ ਗਿਆ ਸੀਗਾ ਔਰ ਇਹਨਾਂ ਬੇਸ਼ਰਮਾਂ ਨੇ, ਉਹ ਗਰੀਬ ਵਿਚਾਰਾ ਰੋਂਦਾ ਪਿਆ ਸੀ, ਉਹਨੂੰ ਸੱਟਾਂ ਲੱਗੀਆਂ ਪਈਆਂ ਸੀ, ਪਰ ਇਹੋ ਜਿਹੇ ਬੇਸ਼ਰਮਾਂ ਨੇ ਉਦੋਂ ਵੀ ਸੇਬਾਂ ਵਾਲੇ ਟਰੱਕ ਚੋਂ ਸੇਬਾਂ ਦੀਆਂ ਪੇਟੀਆਂ ਚੋਰੀ ਕਰ ਲਈਆਂ ਸੀ। ਉਦੋਂ ਵੀ ਵੀਡੀਓ ਆਈ ਸੀ ਤੇ ਅੱਜ ਵੀ ਵੀਡੀਓ ਆਈ ਹੈ। ਅੱਜ ਵੀ ਤੁਸੀਂ ਦੇਖ ਸਕਦੇ ਹੋ ਇਹ ਜੁੱਤੀਆਂ ਜੋੜੇ ਚੱਕ ਕੇ ਲੈ ਕੇ ਜਾ ਰਹੇ ਨੇ। ਹੁਣ ਕਈ ਇਹ ਕਹਿਣਗੇ ਵੀ ਵੇਖੋ ਜੀ, ਉਹ ਟਰੱਕ ਵਾਲਾ ਤਾਂ ਉੱਥੋਂ ਪਤਾ ਨਹੀਂ ਕਿੱਧਰ ਚਲਾ ਗਿਆ ਜਿਹਦਾ ਟਰੱਕ ਪਲਟਿਆ ਸੀਗਾ, ਔਰ ਉੱਥੇ ਇਹ ਜੁੱਤੀਆਂ ਜੋੜੇ ਬੂਟ ਜਿਹੜੇ ਨੇ ਵੈਸੇ ਹੀ ਪਏ ਸੀ, ਫਿਰ ਕਿਸੇ ਨੇ ਤਾਂ ਚੱਕਣੇ ਹੀ ਸੀ। ਪਰ ਇਹ ਸੋਚ ਉਹਨਾਂ ਦੀ ਹੋ ਸਕਦੀ ਆ ਜਿਹੜੇ ਆਪ ਬੇਸ਼ਰਮ ਨੇ। ਜਿਹੜਾ ਵਿਅਕਤੀ ਨੈਤਿਕ ਹੈ, ਜਿਹੜਾ ਵਿਅਕਤੀ ਆਪ ਕੋਈ ਇੱਜ਼ਤ, ਅਣਖ, ਗੈਰਤ, ਇਨਸਾਨੀਅਤ ਰੱਖਦਾ ਹੈ, ਜਿਹਦੇ ਅੰਦਰ ਕੋਈ ਜਜ਼ਬਾਤ ਹੈਗੇ ਨੇ, ਭਾਵਨਾਵਾਂ ਹੈਗੀਆਂ ਨੇ, ਉਹ ਬੰਦਾ ਤਾਂ ਇੰਜ ਨਹੀਂ ਕਹਿ ਸਕਦਾ। ਹਾਂ, ਬੇਸ਼ਰਮਾਂ ਲਈ ਅਖਾੜਾ ਖੁੱਲ੍ਹਾ ਹੈ। ਉਹ ਕਹਿੰਦੇ ਆ ਹਰ ਚੀਜ਼ ਦੀ ਇੱਕ ਹੱਦ ਹੁੰਦੀ ਆ, ਸੀਮਾ ਹੁੰਦੀ ਆ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ, ਕੋਈ ਸੀਮਾ ਨਹੀਂ ਹੁੰਦੀ। ਬੇਸ਼ਰਮ ਬੰਦਾ ਕਿਸੇ ਵੀ ਹੱਦ ਤੱਕ ਹੋ ਸਕਦਾ ਹੈ ਤੇ ਇਹ ਸੀਨ ਇਹੀ ਕੁਝ ਪ੍ਰਗਟ ਕਰ ਰਿਹਾ ਹੈ। ਦੇਖੋ ਮਿੱਤਰੋ, ਆਪਾਂ ਹੈਗੇ ਆ ਪੰਜਾਬੀ। ਪੰਜਾਬ ਉਹ ਸੂਬਾ ਜਿੱਥੇ ਬਾਬਾ ਨਾਨਕ ਜੀ ਪੈਦਾ ਹੋਏ। ਪੰਜਾਬ ਉਹ ਸੂਬਾ ਹੈ ਜਿਹਨੂੰ 10 ਗੁਰੂ ਸਾਹਿਬਾਨਾਂ ਦੀ ਧਰਤੀ ਕਿਹਾ ਜਾਂਦਾ। ਪੰਜਾਬ ਯਾਰੋ ਉਹ ਸੂਬਾ ਹੈ ਜਿੱਥੇ ਭਗਤ ਸਰਾਭੇ ਤੇ ਗਦਰੀ ਬਾਬੇ ਪੈਦਾ ਹੋਏ।
ਤਾਂ ਫਿਰ ਇਹੋ ਜਿਹੇ ਲੋਕ ਆ ਕਿੱਥੋਂ ਆਏ? ਹੁਣ ਇਹਦੇ ਦੋਸ਼ੀ ਇਹ ਨਹੀਂ ਗੇ। ਇਹ ਜਿਹੜੀ ਲੋਕਾਂ ਦੀ ਸੋਚ ਐਦਾਂ ਬਣ ਰਹੀ ਹੈ ਨਾ, ਆਪਾਂ ਜੇ ਪੂਰੇ ਸਮਾਜ ਦੀ ਗੱਲ ਕਰੀਏ, ਸਾਡਾ ਪੂਰਾ ਸਮਾਜ ਵਿੱਚੇ ਮੈਂ ਸਭ ਤੋਂ ਪਹਿਲਾਂ ਰੱਖ ਲਓ ਤੁਸੀਂ ਮੈਨੂੰ, ਆਪਾਂ ਸਾਰੇ ਹੀ ਗੱਲੀਂ ਅਸੀਂ ਚੰਗੇ ਆ, ਅਚਾਰੇ ਬੁਰੇ ਆ। ਬਾਬਾ ਨਾਨਕ ਜੀ ਹੋਰਾਂ ਨੇ ਗੁਰਬਾਣੀ 'ਚ ਲਿਖਿਆ। ਤਾਂ ਵਾਕਈ ਗੱਲੀਂ ਅਸੀਂ ਚੰਗੇ ਆ, ਅਚਾਰੇ ਮਤਲਬ ਅਮਲ ਦੇ ਵਿੱਚ ਅਸੀਂ ਬੁਰੇ ਆ। ਤਾਂ ਸੱਚਮੁੱਚ ਇਹ ਸਾਰਾ ਕੁਝ ਜਿਹੜਾ ਸਾਡਾ ਹੋ ਰਿਹਾ, ਇਹ ਰਾਜਨੀਤਿਕ ਪ੍ਰਬੰਧ ਤੇ ਸਿਸਟਮ ਦੀ ਦੇਣ ਹੈ, ਕਿਉਂਕਿ ਜਦੋਂ ਦਾ ਭਾਰਤ ਦੇ ਵਿੱਚ ਜਗੀਰੂ ਸਿਸਟਮ ਪਹਿਲਾਂ ਚੱਲਿਆ ਤੇ ਜਗੀਰੂ ਸਿਸਟਮ ਤੋਂ ਬਾਅਦ ਚ ਫਿਰ ਮੁਨਾਫਾਖੋਰੀ ਦਾ ਸਿਸਟਮ, ਪੂੰਜੀਵਾਦ ਦਾ ਸਿਸਟਮ ਚੱਲਿਆ ਔਰ ਲੋਕਾਂ ਦੇ ਦਿਮਾਗਾਂ ਦੇ ਅੰਦਰ ਰਾਜ ਪ੍ਰਬੰਧ ਨੇ ਲਾਲਚ, ਸਵਾਰਥ, ਬੇਈਮਾਨੀ, ਖੁਦਗਰਜ਼ਪੁਣਾ, ਮਤਲਬੀਪੁਣਾ ਕੁੱਟ-ਕੁੱਟ ਕੇ ਭਰ ਦਿੱਤਾ। ਹਰ ਬੰਦਾ ਸਿਰਫ ਆਪਣੇ ਮਤਲਬ ਲਈ ਤੁਰਿਆ ਫਿਰਦਾ। ਜਿਹੜੀ ਇੱਕ ਮਨੁੱਖਾਂ ਦੇ ਅੰਦਰ ਦੀ ਮਨੁੱਖਤਾ ਸੀ, ਇਨਸਾਨਾਂ ਦੇ ਅੰਦਰ ਦੀ ਇਨਸਾਨੀਅਤ ਸੀ, ਉਹ ਤਾਂ ਯਾਰੋ ਖਤਮ ਹੀ ਹੋ ਗਈ। ਔਰ ਆਪਣੇ ਆਪ ਨਹੀਂ ਹੋਈ, ਇਹ ਰਾਜ ਪ੍ਰਬੰਧ ਨੇ, ਸਿਸਟਮ ਨੇ ਕੀਤੀ ਹੈ। ਲੋਕਾਂ ਨੂੰ ਪੂੰਜੀਵਾਦੀ ਸਿਸਟਮ ਨੇ ਪੂੰਜੀ ਦੇ ਪਿੱਛੇ ਪਾਤਾ। ਪੂੰਜੀ ਯਾਨੀ ਧਨ। ਹਰ ਬੰਦਾ ਪੈਸੇ ਤੇ ਧਨ ਦੀ ਦੌੜ 'ਚ ਲੱਗ ਗਿਆ ਔਰ ਇਸੇ ਦੌੜ ਦੇ ਵਿੱਚ ਹੀ ਬੰਦਾ ਬੇਈਮਾਨ, ਕਰਪਟ, ਠੱਗ, ਚੋਰ, ਮਤਲਬੀ ਸਾਰਾ ਕੁਝ ਬਣ ਰਿਹਾ। ਹਰ ਇੱਕ ਬੰਦਾ ਦੂਜੇ ਨੂੰ ਕਹਿੰਦਾ, ਮੈਂ ਵੀ ਕਹਿ ਹੀ ਰਿਹਾ, ਪਰ ਆਪਾਂ ਸਾਰੇ ਇਸ ਹਮਾਮ 'ਚ ਨੰਗੇ ਆ, ਕੋਈ ਥੋੜਾ ਤੇ ਕੋਈ ਬਹੁਤਾ, ਪਰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ। ਦੇਖੋ, ਸਾਡੀ ਗੁਰਬਾਣੀ ਨੇ ਕਿਹਾ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਤਾਂ ਸਾਨੂੰ ਆਪੋ ਆਪਣੇ ਗਿਰੇਵਾਨ 'ਚ ਝਾਕਣ ਦੀ ਲੋੜ ਹੈ। ਅਸੀਂ ਕਿੱਥੇ ਖੜੇ ਆ? ਅਸੀਂ ਚਾਹੇ ਲੱਖ ਗੁਰਦੁਆਰਿਆਂ 'ਚ ਮੱਥੇ ਟੇਕ ਲਈਏ, ਮੰਦਰਾਂ 'ਚ, ਮਸਜਿਦਾਂ 'ਚ ਮੱਥੇ ਟੇਕ ਲਈਏ, ਪਰ ਜਦੋਂ ਤੱਕ ਸਾਡੀ ਸੋਚ ਠੀਕ ਨਹੀਂ, ਜਦੋਂ ਤੱਕ ਸਾਡੀ ਵਿਚਾਰਧਾਰਾ, ਸਾਡਾ ਦ੍ਰਿਸ਼ਟੀਕੋਣ, ਸਾਡਾ ਨਜ਼ਰੀਆ ਠੀਕ ਨਹੀਂ, ਉਦੋਂ ਤੱਕ ਅਸੀਂ ਉਹ ਸਾਰਾ ਪਖੰਡ ਕਰ ਰਹੇ ਹਾਂ। ਭਲਾ ਕੋਈ ਬੰਦਾ ਕਿਸੇ ਧਰਮ ਸਥਾਨ ਤੇ ਇੱਕ ਦਿਨ 'ਚ 15 ਵਾਰ ਮੱਥਾ ਟੇਕ ਆਵੇ, ਪਰ ਉਹਦਾ ਕੋਈ ਫਾਇਦਾ ਨਹੀਂ ਹੈ। ਜੇਕਰ ਉਹਦੀ ਸੋਚ ਤੇ ਨਜ਼ਰੀਆ ਠੀਕ ਨਹੀਂ, ਤਾਂ ਫਿਰ ਉਹ ਸਭ ਕੁਝ ਦਿਖਾਵਾ ਹੈ, ਪਖੰਡ ਹੈ। ਅਸਲ 'ਚ ਬਹੁਤ ਸਾਰੇ ਲੋਕ ਧਰਮ ਸਥਾਨਾਂ ਤੇ ਵੀ ਸਵਾਰਥ ਲਈ ਜਾਂਦੇ ਨੇ। ਬਹੁਤ ਸਾਰੇ ਲੋਕ ਤਾਂ ਲੰਗਰ ਵੀ ਸਵਾਰਥ ਲਈ ਲਾਉਂਦੇ ਨੇ, ਲੋਕਾਂ ਦੇ ਭਲੇ ਲਈ ਨਹੀਂ, ਇਸ ਲਈ ਵੀ ਸਾਡੇ ਭਵ ਸਾਗਰ ਤਰ ਜਾਣਗੇ, ਸਾਡੀ 84 ਲੱਖ ਜੂਨ ਕੱਟੀ ਜਾਏਗੀ। ਔਰ ਇੰਨਾ ਲਾਲਚਾਂ ਕਰਕੇ ਜੇ ਕੋਈ ਕੁਝ ਵੀ ਕਰਦਾ ਹੈ ਤਾਂ ਉਹ ਕੋਈ ਪਰਉਪਕਾਰ ਨਹੀਂਗਾ, ਉਹ ਸਿਰਫ ਲਾਲਚ ਹੈ, ਉਹ ਸਿਰਫ ਡਰ ਤੇ ਸਵਾਰਥ ਹੈ। ਸੋ ਆ ਜਿਹੜਾ ਸੀਨ ਇਹ ਪਟਿਆਲਾ ਰਾਜਪੁਰਾ ਰੋਡ ਤੋਂ ਸਨੌਰ ਦੇ ਲਾਗੇ ਦਾ ਸਾਹਮਣੇ ਆਇਆ, ਇਹਨੇ ਸੱਚਮੁੱਚ ਸਵਾਲ ਖੜ੍ਹੇ ਕੀਤੇ ਨੇ ਸਾਡੀ ਜ਼ਿਹਨੀਅਤ ਤੇ, ਸਾਡੀ ਸਾਈਕੀ ਤੇ, ਸਾਡੀ ਮਾਨਸਿਕਤਾ ਤੇ। ਦੋਸਤੋ, ਮੈਨੂੰ ਲੱਗਦਾ ਹੈ ਮੈਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਤੇ ਫਿਰ ਤੁਹਾਨੂੰ ਵੀ ਮਾਰਨੀ ਚਾਹੀਦੀ ਹੈ। ਦੇਖੋ, ਇਸ ਤਰ੍ਹਾਂ ਦੀਆਂ ਕਮਾਈਆਂ ਕਦੇ ਫਲਦੀਆਂ ਨਹੀਂ। ਭਾਵੇਂ ਇਹ ਇੱਕ ਛੋਟੀ ਜਿਹੀ ਬੇਈਮਾਨੀ ਆਪਾਂ ਕਹਿ ਸਕਦੇ ਹਾਂ, ਇਦੂੰ ਵੱਡੀਆਂ ਵੱਡੀਆਂ ਕਰੀ ਜਾਂਦਾ ਕਾਰਪੋਰੇਟ ਜਗਤ ਤੇ ਸਰਕਾਰਾਂ, ਮੰਤਰੀ, ਐਮਐਲਏ, ਐਮਪੀ ਸਾਰੇ ਵੱਡੀਆਂ ਠੱਗੀਆਂ ਕਰ ਰਹੇ ਨੇ। ਇਹ ਤਾਂ ਜੁੱਤੀਆਂ ਦੇ ਜੋੜੇ ਨੇ। ਕਿਸੇ ਨੂੰ ਲੱਗ ਸਕਦਾ ਛੋਟੀ ਜਿਹੀ ਗੱਲ ਹੈ ਯਾਰ, ਫਿਰ ਕੀ ਹੋ ਗਿਆ। ਪਰ ਮਿੱਤਰੋ, ਜਿਹੜੀ ਬੇਈਮਾਨੀ ਹੈ ਨਾ, ਉਹ ਪਹਿਲੇ ਦਿਨ ਲੱਖਾਂ ਦੀ ਸ਼ੁਰੂ ਨਹੀਂ ਹੁੰਦੀ। ਸ਼ੁਰੂਆਤੀ ਰੂਪ 'ਚ ਨਾ ਬੰਦਾ ਚਾਹ ਦੇ ਕੱਪ ਤੋਂ ਬੇਈਮਾਨੀ ਸ਼ੁਰੂ ਕਰਦਾ। ਬਹੁਤ ਸਾਰੇ ਮੇਰੇ ਸੱਜਣ ਨੇ ਸਰਕਾਰੀ ਮਹਿਕਮਿਆਂ 'ਚ ਜਿਹੜੇ ਕੰਮ ਕਰਦੇ ਨੇ, ਉਹਨਾਂ 'ਚੋਂ ਕਈ ਹੌਲੀ ਹੌਲੀ ਬੜੇ ਰਿਸ਼ਵਤਖੋਰ ਹੋ ਗਏ, ਕਰਪਟ ਹੋ ਗਏ। ਪਰ ਪਹਿਲੇ ਦਿਨ ਉਹਨਾਂ ਨੇ ਵੀ ਕਿਸੇ ਤੋਂ ਹਜ਼ਾਰਾਂ ਰੁਪਏ ਰਿਸ਼ਵਤ ਨਹੀਂ ਸੀ ਲਈ। ਪਹਿਲੇ ਦਿਨ ਬਸ ਕਿਸੇ ਤੋਂ ਮੁਫਤ 'ਚ ਚਾਹ ਦਾ ਕੱਪ ਪੀ ਲਿਆ, ਫਿਰ ਨਾਲ ਮੱਠੀਆਂ ਖਾ ਲੀਆਂ, ਫਿਰ ਹੌਲੀ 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 ਇੰਨੇ ਕਰਪਟ ਹੋ ਗਏ, ਅੱਜ ਉਹਨਾਂ ਦਾ ਢਿੱਡ ਭਰਦਾ ਹੀ ਨਹੀਂ ਹੈਗਾ। ਤਾਂ ਇਹ ਜਿਹੜੀ ਜਿਵੇਂ ਜੇ ਕੋਈ ਬੰਦਾ ਨਸ਼ਾ ਕਰਦਾ ਹੈ ਤਾਂ ਜਿਹੜਾ ਸ਼ਰਾਬ ਦੀ ਬੋਤਲ ਪੀਂਦਾ ਨਾ ਡੇਲੀ, ਉਹਦਾ ਕੰਮ ਵੀ ਇੱਕ ਪੈਗ ਤੋਂ ਸ਼ੁਰੂ ਹੋਇਆ ਸੀ। ਇਸੇ ਤਰ੍ਹਾਂ ਸਾਡੀਆਂ ਬੇਈਮਾਨੀਆਂ ਦਾ ਜਿਹੜਾ ਇਹ ਕਾਰੋਬਾਰ ਹੈ, ਜਿਹੜੀ ਇਹ ਬੇਈਮਾਨੀਆਂ ਦੀ ਆਦਤ ਹੈ, ਇਹ ਨਿੱਕੀ ਨਿੱਕੀ ਗੱਲ ਤੋਂ ਪੈਂਦੀ ਹੈ। ਜਿਹੜੇ ਮਹਾਨ ਬੰਦੇ ਨੇ, ਅੱਜ ਵੀ ਅਸੀਂ ਸਲੂਟ ਕਰਦੇ ਹਾਂ। ਅੱਜ ਜਿਉਂਦੇ ਕਈ ਇਹੋ ਜਿਹੇ ਸੱਜਣ ਨੇ, ਮੇਰਾ ਦਿਲ ਕਰਦਾ ਹੁੰਦਾ ਕਿ ਇਹਨਾਂ ਅੱਗੇ ਵਾਰ-ਵਾਰ ਝੁਕਿਆ ਜਾਵੇ। ਉਹ ਦੋਸਤ ਨੇ, ਪਰ ਉਹ ਕਿਉਂ? ਕਿਉਂਕਿ ਉਹ ਨਿੱਕੀ ਜਿਹੀ ਵੀ ਬੇਈਮਾਨੀ ਕਰਨ ਲੱਗੇ 100 ਵਾਰ ਸੋਚਦੇ ਨੇ। ਤਾਂ ਐਦਾਂ ਦੀਆਂ ਜਿਹੜੀਆਂ ਆ ਖਬਰਾਂ ਜਾਂ ਐਦਾਂ ਦੇ ਜਿਹੜੀਆਂ ਵੀਡੀਓ ਜਾਂ ਸੀਨ ਆਉਂਦੇ ਨੇ ਮਿੱਤਰੋ, ਇਹ ਸਾਡੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਧੱਬਾ ਨੇ। ਔਰ ਇੱਕ ਗੱਲ ਹੋਰ ਦੱਸਾਂ, ਇਹ ਜਿਹੜਾ ਸੀਨ ਹੈ ਨਾ, ਇਹ ਹਜ਼ਾਰਾਂ ਚੋਂ ਇੱਕ ਘਟਨਾ ਸਾਹਮਣੇ ਆਉਂਦੀ ਹੈ, ਹਰ ਥਾਂ ਤੇ ਵੀਡੀਓ ਨਹੀਂ ਬਣਦੀ। ਅਸੀਂ ਤਾਂ ਰੋਜ਼ਾਨਾ ਹੀ ਕਿਤੇ ਨਾ ਕਿਤੇ ਦਾਅ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਤੇ ਨਾ ਕਿਤੇ ਦੂਜਿਆਂ ਨਾਲ ਚਲਾਕੀ ਕਰਨ ਦੀ, ਕਿਤੇ ਨਾ ਕਿਤੇ ਆਪਦੀ ਮਿਹਨਤ ਤੇ ਟੇਕ ਘੱਟ ਰੱਖਦੇ ਹਾਂ ਤੇ ਕੁੰਡੀਆਂ ਲਾਉਣ ਦੀ ਸੋਚ ਵੱਧ ਰੱਖਦੇ ਹਾਂ। ਹੁਣ ਤੁਸੀਂ ਦੇਖ ਲਓ, ਅਸੀਂ ਧੀਆਂ ਲਈ ਜਦੋਂ ਘਰ ਵੇਖਣ ਜਾਂਦੇ ਆ ਲੋਕ, ਤੇ ਕੁੜੀ ਜਿਹੜੇ ਮੁੰਡੇ ਵਾਲੇ ਨੇ, ਜੇ ਮੁੰਡਾ ਉਹਨਾਂ ਦਾ ਸਰਕਾਰੀ ਨੌਕਰੀ ਲੱਗਾ ਨਾ, ਤਨਖਾਹ ਨਹੀਂ ਦੱਸਦੇ। ਉਹ ਕਹਿਣਗੇ ਤਨਖਾਹ ਵੀ ਹੈਗੀ ਆ, ਪਰ ਇੰਨੇ ਉੱਤੋਂ ਕਮਾ ਲੈਂਦਾ। ਉੱਤੋਂ ਕਮਾ ਲੈਣ ਵਾਲੀ ਜਿਹੜੀ ਗੱਲ ਆ, ਉਹ ਵੱਧ ਜ਼ੋਰ ਨਾਲ ਦੱਸੀ ਜਾਂਦੀ ਹੈ ਵੀ ਇੰਨੇ ਤਾਂ ਮੁੰਡਾ ਉੱਤੋਂ ਹੀ ਬਣਾ ਲੈਂਦਾ। ਦੇਖੋ, ਅੱਜ ਦੇ ਦੌਰ ਦੇ ਵਿੱਚ ਵਿਆਹ ਨਹੀਂ ਹੋ ਰਹੇ, ਸੌਦੇ ਹੋ ਰਹੇ ਨੇ। ਧੀਆਂ ਪੁੱਤਾਂ ਦੀਆਂ ਕੀਮਤਾਂ ਲੱਗ ਰਹੀਆਂ ਨੇ। ਮੁੰਡੇ ਵਾਲੇ ਮੁੰਡਾ ਵੇਚਦੇ ਨੇ, ਕੁੜੀ ਵਾਲੇ ਮੁੰਡਾ ਖਰੀਦਦੇ ਨੇ। ਧੀ ਜੰਮ ਕੇ ਗੁਨਾਹ ਕਰ ਲਿਆ, ਮੁੰਡੇ ਖਰੀਦਣੇ ਪੈ ਰਹੇ ਨੇ। ਆਹ ਸ਼ਰਮ ਆਉਣੀ ਚਾਹੀਦੀ ਹੈ। ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਐਡੀ ਝੋਲੀ ਅੱਡ ਕੇ ਤੇ 21 ਲੱਖ ਰੁਪਈਆ ਝੋਲੀ 'ਚ ਪਵਾ ਰਿਹਾ ਸੀਗਾ। ਔਰ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਉਹਨਾਂ ਸਾਰਿਆਂ ਨੂੰ ਜਿਹੜੇ ਧੀ ਦੇ ਮਾਪਿਆਂ ਤੋਂ ਕੌਲੀਆਂ, ਚਿਮਚੇ, ਗਲਾਸ ਤੇ ਥਾਲੀਆਂ ਵੀ ਅਸੀਂ ਉਹਨਾਂ ਤੋਂ ਲੈਂਦੇ ਆ ਤੇ ਟੌਰ ਵਿਖਾਉਣੇ ਆ ਮੰਡੀਰ 'ਚ ਬਹਿ ਕੇ। ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਜੇਕਰ ਅਸੀਂ ਆਪਦੇ ਘਰੇ ਭਾਂਡੇ ਲੈਣ ਜੋਗੇ ਨਹੀਂ, ਉਹ ਵੀ ਅਸੀਂ ਧੀ ਦੇ ਪਿਓ ਤੋਂ ਉਮੀਦ ਰੱਖਦੇ ਹਾਂ, ਤੇ ਕਿੱਥੇ ਅਸੀਂ ਮਰਦਾਨਗੀ ਦੀਆਂ ਗੱਲਾਂ ਕਰਦੇ ਹਾਂ। ਸੋ ਦੂਜੇ ਪਾਸੇ ਗੱਲ ਕੁੜੀ ਵਾਲਿਆਂ ਦੀ ਵੀ ਕਰ ਲਈਏ, ਉਹ ਵੀ ਚੰਗਾ ਮੁੰਡਾ ਨਹੀਂ ਵੇਂਹਦੇ। ਧੀ ਲਈ ਜੀਵਨ ਸਾਥੀ ਦੀਆਂ ਕੁਆਲਿਟੀਆਂ ਕੀ ਨੇ, ਬੰਦਾ ਕਿਹੋ ਜਿਹਾ, ਇਨਸਾਨ ਕਿਹੋ ਜਿਹਾ, ਇਹ ਨਹੀਂ ਵੇਂਹਦੇ। ਉਹਦੇ ਕੋਲ ਕਿੱਲੇ ਕਿੰਨੇ ਨੇ, ਕੋਠੀ ਕਿਹੋ ਜਿਹੀ ਆ, ਪੈਸੇ ਕਿੰਨੇ ਬਣਾਉਂਦਾ, ਇੱਥੋਂ ਹੀ ਕੁੜੀ ਦੇ ਲਈ ਮੁੰਡਾ ਫਾਈਨਲ ਕੀਤਾ ਜਾਂਦਾ। ਹੁਣ ਜਦੋਂ ਆਹ ਸੋਚ ਸਮਾਜ 'ਚ ਚੱਲੇਗੀ ਤਾਂ ਫਿਰ ਇਹੀ ਕੁਛ ਹੋਣਾ ਜੋ ਆਹ ਸੀਨ ਦੇ ਵਿੱਚ ਤੁਸੀਂ ਦੇਖਿਆ। ਸੋ ਮਿੱਤਰੋ, ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਲਿਖਿਓ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ, ਮੇਰੀ ਤੁੱਛ ਬੁੱਧੀ ਹੈ, ਮੈਂ ਆਪਣੀ ਤੁੱਛ ਬੁੱਧੀ ਨਾਲ ਤੁਹਾਡੇ ਸਾਹਮਣੇ ਆਪਣੀ ਗੱਲ ਰੱਖੀ ਹੈ। ਤਾਂ ਦੂਜੇ ਪਾਸੇ ਜਦੋਂ ਅਸੀਂ ਸਮਾਜ ਦੇ ਉੱਪਰ ਪੂਰੀ ਤਰ੍ਹਾਂ ਝਾਤ ਮਾਰਦੇ ਹਾਂ ਬਰੀਕੀ ਦੇ ਨਾਲ, ਤਾਂ ਜਿਹੜੀ ਮੌਜੂਦਾ ਨੌਜਵਾਨ ਪੀੜ੍ਹੀ ਹੈ ਉਹਦਾ ਕੋਈ ਵਿਜ਼ਨ ਹੀ ਨਹੀਂ ਰਹਿ ਗਿਆ, ਉਹਦਾ ਕੋਈ ਨਜ਼ਰੀਆ ਹੀ ਨਹੀਂ ਹੈ। ਇੱਕ ਅੰਨ੍ਹੀ ਦੌੜ ਦੇ ਵਿੱਚ ਸਾਰੇ ਲੱਗੇ ਹੋਏ ਨੇ। ਇੱਕ ਚੰਗਾ ਵਿਅਕਤੀ, ਚੰਗਾ ਇਨਸਾਨ ਬਣਨਾ ਕਿਸੇ ਦਾ ਨਿਸ਼ਾਨਾ ਨਹੀਂਗਾ। ਕਿਸੇ ਦਾ ਨਿਸ਼ਾਨਾ ਫੋਰਨ ਜਾਣਾ, ਕਿਸੇ ਦਾ ਨਿਸ਼ਾਨਾ ਬਹੁਤ ਜ਼ਿਆਦਾ ਪੈਸਾ ਕਮਾਉਣਾ, ਕਿਸੇ ਦਾ ਨਿਸ਼ਾਨਾ ਕਿਸੇ ਵੱਡੇ ਅਹੁਦੇ ਨੂੰ ਹੱਥ ਪਾਉਣਾ। ਪਰ ਤੁਸੀਂ ਦੱਸਿਓ, ਹੈ ਕਿਸੇ ਦਾ ਨਿਸ਼ਾਨਾ ਕਿ ਮੈਂ ਇੱਕ ਚੰਗਾ ਇਨਸਾਨ ਬਣਨਾ, ਇੱਕ ਵਧੀਆ ਇਨਸਾਨ ਬਣਨਾ, ਅਜਿਹਾ ਇਨਸਾਨ ਬਣਨਾ ਜਿਹੜੇ ਇਨਸਾਨ ਬਾਰੇ ਸੁਣ ਕੇ ਸਕੂਨ ਆਵੇ, ਇੱਕ ਸੱਚਾ ਸੁੱਚਾ ਇਨਸਾਨ ਬਣਨਾ? ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਕੀ ਸੀ? ਉਹਨਾਂ ਨੇ ਤਾਂ ਕਿਹਾ ਜਿਹੜਾ ਇੰਨਾ ਧਨ ਦੌਲਤ ਹੈ ਇਹ ਤੁਹਾਡਾ ਦਿਮਾਗ ਖਰਾਬ ਕਰ ਦਿੰਦਾ, ਪਰ ਅਸੀਂ ਸਾਰੇ ਹੀ ਧਨ ਦੌਲਤ ਤੇ ਪੂੰਜੀ ਦੇ ਪਿੱਛੇ ਪਾ ਦਿੱਤੇ ਗਏ ਆ ਪੂੰਜੀਵਾਦੀ ਰਾਜ ਸਿਸਟਮ ਵੱਲੋਂ। ਪਰ ਤੁਸੀਂ ਦੱਸੋ, ਤੁਹਾਡੇ ਚੋਂ ਹੈ ਕਿਸੇ ਦਾ ਇਹ ਨਿਸ਼ਾਨਾ ਇੱਕ ਚੰਗਾ ਇਨਸਾਨ ਬਣਨਾ ਹੈ? ਪੰਜਾਬ ਦੇ ਹਾਲਾਤ ਜੇ ਅੱਜ ਇੰਨੇ ਵਿਗੜ ਗਏ ਨੇ ਤਾਂ ਇਹਦਾ ਕਾਰਨ ਇਹ ਹੈ ਕਿ ਸਾਡਾ ਕਿਸੇ ਵੀ ਵਿਅਕਤੀ ਦਾ ਇਹ ਨਿਸ਼ਾਨਾ ਹੀ ਨਹੀਂਗਾ ਕਿ ਯਾਰ ਵਧੀਆ ਇਨਸਾਨ ਬਣਨਾ।
ਜਦੋਂ ਇਹ ਨਿਸ਼ਾਨੇ ਹੋ ਗਏ ਨਾ ਸਾਡੇ, ਫਿਰ ਪਹਿਲਾਂ ਸਾਡਾ ਘਰ ਸਵਰਗ, ਫਿਰ ਸਾਡਾ ਪਿੰਡ ਸਵਰਗ, ਤੇ ਫਿਰ ਸਾਡਾ ਜ਼ਿਲ੍ਹਾ ਸਵਰਗ, ਤੇ ਫਿਰ ਸਾਡਾ ਪੰਜਾਬ, ਤੇ ਫਿਰ ਸਾਡਾ ਦੇਸ਼। ਫਿਰ ਚਾਰ ਚੁਫੇਰੇ ਸਵਰਗ ਨਜ਼ਰ ਆਏਗਾ। ਕਈ ਫੋਰਨ ਕੰਟਰੀ ਨੇ ਨਾ, ਉੱਥੇ ਉਹ ਸੜਕਾਂ ਦੇ ਕਿਨਾਰੇ ਭਾਈ ਫਰੂਟਸ ਦੀਆਂ, ਸਬਜ਼ੀਆਂ ਦੀਆਂ ਤੇ ਹੋਰ ਦੁਕਾਨਾਂ, ਰੇਹੜੀਆਂ ਖੜੀਆਂ ਹੁੰਦੀਆਂ ਨੇ। ਉਹਨਾਂ ਦੇ ਉੱਪਰ ਇੱਕ ਬਾਕਸ ਲੱਗਾ ਹੁੰਦਾ ਹੈ। ਹਰ ਇੱਕ ਫਰੂਟ ਦੀ ਟੋਕਰੀ ਦੇ ਉੱਪਰ ਉਹਦੇ ਰੇਟ ਦੀ ਲਿਸਟ ਲੱਗੀ ਹੁੰਦੀ ਹੈ। ਕੋਲੇ ਇੱਕ ਕੰਡਾ ਪਿਆ ਹੁੰਦਾ ਤੋਲਣ ਵਾਸਤੇ। ਤੇ ਜਿਹੜੇ ਰਸਤਿਆਂ ਚੋਂ ਲੰਘਣ ਵਾਲੇ ਲੋਕ ਨੇ ਨਾ, ਉਹ ਉੱਥੇ ਬੰਦਾ ਕੋਈ ਨਹੀਂ ਹੁੰਦਾ, ਉਹ ਆਪਦੀ ਮਰਜ਼ੀ ਦੇ ਨਾਲ ਜਿਹੜੀ ਚੀਜ਼ ਲੈਣੀ ਹੈ ਉਹ ਕੰਡੇ ਤੇ ਤੋਲਦੇ ਨੇ, ਉਹਦੀ ਟੋਕਰੀ ਤੋਂ ਉਹਦੀ ਕੀਮਤ ਵੇਖਦੇ ਨੇ ਤੇ ਉਹ ਗੱਲੇ ਦੇ ਵਿੱਚ ਪੈਸੇ ਪਾ ਕੇ ਤੇ ਚਲੇ ਜਾਂਦੇ ਨੇ। ਔਰ ਹੈਰਾਨਗੀ ਦੀ ਗੱਲ, ਮੈਂ ਕੁਝ ਦੋਸਤਾਂ ਨੇ ਮੈਨੂੰ ਉੱਥੋਂ ਦੱਸਿਆ, ਉਹ ਕਹਿੰਦੇ ਯਾਰ ਅਸੀਂ ਸ਼ਾਮ ਨੂੰ ਉਹ ਜਿਹੜਾ ਆਇਆ ਸ਼ਾਪਕੀਪਰ, ਦੁਕਾਨਦਾਰ, ਅਸੀਂ ਉਹਨੂੰ ਕਿਹਾ ਵੀ ਸਾਡੇ ਸਾਹਮਣੇ ਗਿਣ ਵੀ ਤੇਰਾ ਮਾਲ ਕਿੰਨਾ ਵਿਕਿਆ, ਕਿੰਨਾ ਘਟਿਆ ਤੇ ਕਿੰਨੇ ਘੱਟ ਜਾਂ ਵੱਧ ਪੈਸੇ ਨੇ। ਉਹ ਕਹਿੰਦਾ ਜਮਾਂ ਪੂਰੇ। ਪਰ ਆਪਣੇ ਇੱਥੇ ਐਵੇਂ ਹੋਵੇ, ਰੱਖ ਕੇ ਵੇਖੋ ਹਾਂ ਸੜਕ ਦੇ ਕਿਨਾਰੇ ਇੱਕ ਦੋ ਟੋਕਰੀਆਂ ਸੇਬਾਂ ਦੀਆਂ ਤੇ ਅਨਾਰਾਂ ਦੀਆਂ ਤੇ ਕੇਲਿਆਂ ਦੀਆਂ, ਅੱਧੇ ਘੰਟੇ ਬਾਅਦ ਆ ਕੇ ਦੇਖਿਓ ਗੱਲੇ 'ਚ ਰੁਪਈਆ ਨਹੀਂ ਹੋਣਾ ਤੇ ਟੋਕਰੀਆਂ 'ਚ ਲੱਭਣਾ ਕੁਛ ਨਹੀਂ। ਔਰ ਗੱਲਾਂ ਅਸੀਂ ਕਰਦੇ ਹਾਂ, ਅਸੀਂ ਬਹੁਤ ਅਣਖੀ, ਅਸੀਂ ਬਹੁਤ ਮਹਾਨ ਲੋਕ ਹਾਂ, ਅਸੀਂ ਪੰਜਾਬੀ ਐ, ਪੰਜਾਬੀ ਜੂੰ। ਆਪਾਂ ਯਾਰ ਸਭ ਤੋਂ ਨਿੱਘਰਦੇ ਜਾ ਰਹੇ ਹਾਂ ਇਸ ਟਾਈਮ। ਸਾਨੂੰ ਆਪਣੇ ਅੰਦਰ ਝਾਕਣ ਦੀ ਲੋੜ ਹੈ। ਤੁਸੀਂ ਦੇਖੋ ਫੋਰਨ ਕੰਟਰੀਆਂ ਦੇ ਅੰਦਰ ਉਹ ਕਹਿੰਦੇ ਨੇ ਕਿ ਤੁਹਾਡੀ ਕੋਈ ਕੀਮਤੀ ਤੋਂ ਕੀਮਤੀ ਚੀਜ਼ ਵੀ ਅਗਰ ਸੜਕ ਤੇ ਰਹਿ ਗਈ ਨਾ, ਤੇ ਜੇ ਐਡਰੈਸ ਉੱਤੇ ਤੁਸੀਂ ਲਿਖਿਆ ਹੋਇਆ ਤਾਂ ਤੁਹਾਡੇ ਘਰੇ ਪਹੁੰਚੇਗੀ। ਤੇ ਇੱਥੇ, ਓਏ ਇੱਥੇ ਭਰਾਓ, ਜਿਹੜੇ ਵਾਟਰ ਕੂਲਰ ਪਾਣੀ ਪਿਆਉਣ ਵਾਲੇ ਰੱਖੇ ਹੁੰਦੇ ਆ, ਉਹਨਾਂ ਦੇ ਨਾਲ ਵੀ ਗਲਾਸ ਦੇ ਨਾਲ ਸੰਗਲੀ ਲਾਈ ਹੁੰਦੀ ਆ ਵੀ ਚੱਕ ਕੇ ਲੈ ਜਾਣਾ ਗਲਾਸ ਹੀ। ਦੱਸੋ ਨਹੀਂ ਇੰਜ ਹੁੰਦਾ? ਬੱਸ ਸਟੈਂਡ ਤੇ, ਰੇਲਵੇ ਸਟੇਸ਼ਨਾਂ ਤੇ ਤੁਸੀਂ ਦੇਖ ਲਓ, ਵਾਟਰ ਕੂਲਰ ਦੇ ਨਾਲ ਜਿਹੜਾ ਗਲਾਸ ਪਿਆ ਹੁੰਦਾ ਉਹਦੇ ਨਾਲ ਸੰਗਲੀ ਬੰਨ੍ਹੀ ਹੁੰਦੀ ਆ ਵੀ ਪਾਣੀ ਪੀਣ ਤੋਂ ਪਹਿਲਾਂ ਹੀ ਅਗਲੇ ਨੇ ਗਲਾਸ ਜੇਬ 'ਚ ਤੁੰਨ ਲੈਣਾ। ਆਹ ਸਾਡੀ ਮਾਨਸਿਕਤਾ ਤੇ ਆਹ ਸਾਡੀ ਸੋਚ ਆ ਤੇ ਸੱਚਮੁੱਚ ਗੱਲੀਂ ਅਸੀਂ ਚੰਗੇ ਆ। ਬਹੁਤ ਮਿਹਰਬਾਨੀ।